ਪਿੰਡ ਮਹਿਲ ਖੁਰਦ, ਐਤਵਾਰ ਦਾ ਦਿਨ, ਚੌਦਾਂ ਦਸੰਬਰ ਦੋ ਹਜ਼ਾਰ ਪੱਚੀ। ਆ ਖੜਾ ਜੀ ਆਪਣਾ ਸਾਈਕਲ ਰਿਲੇ ਦਾ ਮੂਨ ਰੈਕਰ, ਤੇ ਜਿਹਦੇ ਤੇ ਕਿ ਆਪਾਂ ਪੰਜਾਬ ਦਾ ਟੂਰ ਕੀਤਾ ਹੈਗਾ ਜੀ ਪੂਰਾ। ਵੀਡੀਓ ਨੂੰ ਦੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਦਾ ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਸੋ ਕਾਫੀ ਸਮੇਂ ਬਾਅਦ ਵੀਡੀਓ ਅਪਲੋਡ ਕਰਨ ਲੱਗੇ ਹੈਗੇ ਆਪਾਂ, ਤੇ ਐਤਵਾਰ ਦਾ ਦਿਨ ਹੈਗਾ ਜੀ, ਚੌਦਾਂ ਤਰੀਕ ਆ ਦਸੰਬਰ ਦੀ ਤੇ ਸਾਲ ਦੋ ਹਜ਼ਾਰ ਪੱਚੀ। ਤੇ ਕਾਫੀ ਟਾਈਮ ਤੋਂ ਚਿਕਨਗੁਨੀਆ ਦਾ ਜਿਹੜਾ ਭੰਬਾਰਾ ਆ ਚੱਲ ਰਿਹਾ ਹੈਗਾ ਆਪਣੇ ਇੱਧਰ ਪੰਜਾਬ ਵਾਲੀ ਸਾਈਡ, ਬਰਨਾਲਾ, ਸੰਗਰੂਰ। ਤੇ ਇੱਕ ਦਿਨ ਪਹਿਲਾਂ ਵੀ ਵੀਡੀਓ ਪਾਈ ਸੀ, ਉਦੋਂ ਮਾੜਾ ਜਿਹਾ ਠੀਕ ਹੋਏ ਸੀਗੇ, ਤੇ ਅੱਜ ਫੇਰ ਦੁਬਾਰਾ ਆਏ ਹੈਗੇ ਸਾਈਕਲਿੰਗ ਕਰਨ ਤੇ, ਕਿਉਂਕਿ ਕਾਫੀ ਔਖੇ ਹੋਏ ਸੀਗੇ ਜੀ, ਜੋੜਾਂ 'ਚ ਦਰਦ, ਤੇ ਉਹ ਚੀਜ਼ ਫਿਰ ਉੱਠਣ ਹੀ ਨਹੀਂ ਦਿੰਦੀ ਹੈਗੀ ਬੰਦੇ ਨੂੰ ਬੈੱਡ ਤੋਂ, ਤੇ ਤੁਰਨਾ ਵੀ ਔਖਾ ਸੀਗਾ। ਤੇ ਅੱਜ ਆਪਾਂ ਠੀਕ ਆਂਗੇ ਤੇ ਸਾਈਕਲਿੰਗ ਕਰਨ ਪਹੁੰਚੇ ਆਂਗੇ ਜੀ। ਸਵੇਰ ਦੇ ਛੇ ਵਜੇ ਦਾ ਟਾਈਮ ਹੋ ਗਿਆ ਤੇ ਹਨੇਰਾ ਹਜੇ ਵੀ ਪੂਰਾ ਗਾ। ਤੇ ਬਾਕੀ ਇੱਕ ਹੋਰ ਗੱਲ ਕਿ ਅੱਜ ਬਲਾਕ ਸੰਮਤੀ ਦੀਆਂ ਜਿਹੜੀਆਂ ਵੋਟਾਂ ਨੇਗੀਆਂ ਉਹ ਵੀ ਪੈ ਰਹੀਆਂ ਨੇ ਜੀ। ਤੇ ਆਪਾਂ ਖੜ੍ਹੇ ਆਂਗੇ ਜੀ ਇਸ ਵਕਤ ਮਹਿਲ ਖੁਰਦ, ਤੇ ਆਪਣੇ ਸਾਥੀ ਨੇਗੇ ਜਿਹੜੇ ਉਹ ਪਹੁੰਚ ਰਹੇ ਆ ਕਿ ਠੰਡ ਬਹੁਤ ਆ ਗਈ, ਰਾਹ ਦੇ ਵਿੱਚ ਵੀ ਬਹੁਤ ਧੁੰਦ ਸੀਗੀ। ਤੇ ਬਾਕੀ ਆਪਾਂ ਤੁਹਾਨੂੰ ਦੱਸ ਰਹੇ ਸੀਗੇ ਵੀ ਜਿਹੜਾ ਆਹ ਸਾਈਕਲ ਆਪਣਾ ਖੜਾ ਹੈਗਾ ਜੀ ਪਿੱਛੇ, ਤੇ ਇਹਦੇ ਤੇ ਆਪਾਂ ਪੰਜਾਬ ਦਾ ਟੂਰ ਕੀਤਾ ਹੈਗਾ ਜੀ, ਰਿਲੇ ਦਾ ਹੈਗਾ ਸਾਈਕਲ ਇਹ ਮੂਨ ਰੈਕਰ, ਤੇ ਇਹਦੇ ਤੇ ਪੰਜਾਬ ਦਾ ਟੂਰ ਕੀਤਾ ਜੀ ਆਪਾਂ। ਤੇ ਜੇ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਆਪਣੇ YouTube channel ਦੇ ਉੱਪਰ ਪਲੇਲਿਸਟ ਬਣੀ ਹੋਈ ਹੈਗੀ, ਉਹਦੇ ਵਿੱਚ ਤੁਸੀਂ ਉਹ ਸਾਰੀ ਵੀਡੀਓ ਦੇਖ ਸਕਦੇ ਹੋਗੇ। ਉਹਦੇ ਵਿੱਚ ਆਪਾਂ ਲਗਭਗ ਪੂਰਾ ਪੰਜਾਬ ਨਹੀਂ ਕਹਿ ਸਕਦੇ, ਪਰ ਅੱਧ ਨਾਲੋਂ ਜ਼ਿਆਦਾ ਪੰਜਾਬ ਜਿਹੜਾ ਉਹ ਆਪਾਂ ਉੱਪਰ ਦੀ ਕਵਰ ਕੀਤਾ ਹੋਇਆ ਹੈਗਾ ਜੀ, ਬਾਊਂਡਰੀ ਲਾਈਨ ਦੇ ਨਾਲ ਨਾਲ ਜਿੰਨੀ ਕੁ ਕੋਸ਼ਿਸ਼ ਕੀਤੀ ਹੈਗੀ। ਸੋ ਉਹ ਵੀਡੀਓ ਜ਼ਰੂਰ ਦੇਖਿਓ ਜੀ। ਤੇ ਆਪਾਂ ਇਤਿਹਾਸਕ ਜਿਹੜੇ ਸਥਾਨ ਨੇਗੇ, ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਉਹ ਸਾਰੇ ਥਾਵਾਂ ਤੇ ਗਏ ਹੈਗੇ। ਤੇ ਬਾਕੀ ਅੱਜ ਦੀ ਵੀਡੀਓ ਸ਼ੁਰੂ ਕਰ ਦੇਂਗੇ ਜੀ ਆਪਾਂ। ਸਾਥੀ ਆਪਣੇ ਪਹੁੰਚ ਰਹੇ ਹੈਗੇ ਤੇ ਮਹਿਲ ਖੁਰਦ ਉਹ ਆਪਾਂ ਖੜੇ ਹੈਗੇ, ਤੇ ਉਹ ਆ ਰਹੇ ਨੇ ਮਹਿਲ ਕਲਾਂ ਤੋਂ। ਤੇ ਉਸ ਤੋਂ ਬਾਅਦ ਫਿਰ ਆਪਾਂ ਅੱਗੇ ਜਿੱਧਰ ਨੂੰ ਸਫ਼ਰ ਹੋਊਗਾ ਆਪਣਾ ਉੱਧਰ ਨੂੰ ਚੱਲਾਂਗੇ ਜੀ। ਸਤਿ ਸ੍ਰੀ ਅਕਾਲ ਜੀ। ਲਓ ਜੀ, ਇੱਕ ਆਪਣੇ ਟੀਮ ਮੈਂਬਰ ਪਹੁੰਚ ਚੁੱਕੇ ਨੇਗੇ ਜੀ, ਤੇ ਵੇਟ ਕਰਦੇ ਹਾਂ ਜੀ ਉਹਨਾਂ ਦੀ, ਆਉਂਦੇ ਹੈਗੇ ਤੇ ਆਪਾਂ ਚੱਲਦੇ ਹਾਂ ਜੀ।
ਤੇ ਆਪਣੇ ਨਾਲ ਦੀ ਟੀਮ ਵੀ ਪਹੁੰਚ ਗਈ, ਆਪਾਂ ਚੱਲ ਪਏ ਸੀ ਮਹਿਲ ਖੁਰਦ ਤੋਂ। ਧੁੰਦ ਦੇਖ ਸਕਦੇ ਹੋ ਤੁਸੀਂ, ਧੁੰਦ ਤੇ ਹਨੇਰਾ, ਮਾਹੌਲ ਲਪੇਟੇ ਹੋਏ ਨੇ ਮੂੰਹਾਂ ਤੇ, ਕਿਉਂਕਿ ਹਵਾ ਬਹੁਤ ਠੰਡੀ ਠੰਡੀ ਆ ਤੇ ਬਾਕੀ ਠੰਡ ਕਰਕੇ ਥੋੜਾ ਸਾਹ ਵੀ ਚੜ੍ਹਦਾ। ਤੇ ਕਾਫੀ ਟਾਈਮ ਬਾਅਦ ਜਿਹੜਾ ਸਾਈਕਲ ਚਲਾਉਣ ਲੱਗੇ ਅੱਜ, ਉਹਦੇ ਕਰਕੇ ਵੀ ਥੋੜੀ ਜਿਹੀ ਪ੍ਰੋਬਲਮ ਆ ਆ ਸਕਦੀ ਹੈਗੀ ਆਪਾਂ ਨੂੰ। ਤੇ ਕੁੱਲ ਚਾਰ ਜਾਣੇ ਹੈਗੇ ਜੀ ਆਪਾਂ, ਤੇ ਵੱਧ ਤੋਂ ਵੱਧ ਜੁੜਿਆ ਕਰੋ। ਧੁੰਦ ਦਾ ਹਾਲ ਤੁਸੀਂ ਦੇਖ ਹੀ ਸਕਦੇ ਹੋ ਜੀ, ਆਹ ਦੇਖੋ। ਤੇ ਇਸ ਧੁੰਦ ਨੂੰ ਦੇਖਦੇ ਹੋਏ ਤੇ ਆਹ ਟੀਮ ਖੜੀ ਹੈ ਜੀ ਆਪਣੀ ਸਾਰੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਆ ਇੱਕ ਮਿੰਟ ਜੀ, ਮਾੜਾ ਫੋਕਸ ਕਰ ਲਈਏ।
ਅੱਗੇ
ਤੇ ਲਓ ਜੀ, ਹੁਣ ਹੋ ਗਿਆ ਜੀ ਫੋਕਸ। ਤੇ ਇਹ ਆਪਣੀ ਟੀਮ ਆ ਜੀ ਸਾਰੀ, ਤੇ ਆਪਾਂ ਚਾਰ ਜਾਣੇ ਆਗੇ ਅੱਜ।
ਮੂੰਹ ਮੂੰਹ ਖੋਲ ਵੀ,
ਇੱਕ ਮਿੰਟ, ਸਟੈਂਡ ਵੀ ਲਾ ਹੀ ਲਈਏ ਹੁਣ।
ਮੂੰਹ ਖੋਲ।
ਇਹ ਲਓ ਜੀ, ਕਦਾ ਧੁੰਦ ਨਹੀਂ ਦਿਖਣ ਦਿੰਦੀ ਕੁਛ। ਤੇ ਇਹ ਆਪਾਂ ਚਾਰ ਜਣੇ ਆ ਜੀ। ਤੇ ਬਾਕੀ ਪੰਨੂ ਸਾਹਿਬ ਕੀ ਕਹਿਣਾ ਚਾਹੋਗੇ ਜੀ?
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਹਿਣ ਦੇ ਤਾਂ ਅਸੀਂ ਹਰ ਵਾਰੀ ਉਹੀ ਆ, ਪਰ ਅਸਰ ਕਿਸੇ ਤੇ ਨਹੀਂ ਹੋ ਰਿਹਾ। ਸਾਡੀ ਤਾਂ ਇੱਕ ਅਪੀਲ ਹੈ ਨਿਮਰਤਾ ਸਹਿਤ ਵੀ ਉੱਠਿਆ ਕਰੋ, ਆਪਦੀ ਸਿਹਤ ਲਈ ਉੱਠਿਆ ਕਰੋ। ਇਹ ਨਹੀਂ ਕੋਈ ਸਾਡੀ ਗਿਣਤੀ ਵਧਾਉਣ ਵਾਸਤੇ ਉੱਠੋ, ਤੁਸੀਂ ਆਪਦੀ ਸਿਹਤ ਲਈ ਉੱਠਿਆ ਕਰੋ।
ਹਾਂ ਜੀ ਹਾਂ।
ਜਿਹੜੇ ਬੰਦੇ ਪਏ ਹੁਣ ਦੇਖਦੇ ਹੋਣਗੇ, ਉਹ ਕਹਿੰਦੇ ਹੋਣਗੇ ਯਾਰ ਬਾਹਰ ਤਾਂ ਠੰਡ ਬਹੁਤ ਆ, ਪਰ ਬਾਹਰ ਤੁਹਾਨੂੰ ਮੈਂ ਦੱਸਾਂ ਵੀ ਸਾਨੂੰ ਭੂਰੀ ਲਾਉਣੀ ਪੈ ਗਈ।
ਹੂੰ
ਜੇ ਹੋਰ ਦੋ ਚਾਰ ਕਿਲੋਮੀਟਰ ਆਪਾਂ ਚੱਲ ਗਏ ਨਾ ਤਾਂ ਕੋਟ ਵੀ ਖੋਲ੍ਹਣੇ ਪੈ ਜਾਂਦੇ ਆ। ਕੋਈ ਠੰਡ ਨਹੀਂ ਹੈਗੀ, ਇਹ ਤਾਂ ਮਨ ਦਾ ਹੀ ਪਾਲਾ ਆਪਣੇ ਦਾ।
ਹੂੰ
ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਆ, ਉੱਠਿਆ ਕਰੋ। ਜੇ ਉੱਠੋਗੇ ਤਾਂ ਤੁਹਾਡੀ ਸਿਹਤ ਫਿੱਟ ਰਹਿਣੀ ਆ, ਜੇ ਨਹੀਂ ਉੱਠ ਸਕਦੇ ਤਾਂ ਜਲਦੀ, ਜਿਵੇਂ ਆਪਾਂ ਕਹਿੰਦੇ ਬੁਢਾਪੇ ਵੱਲ ਨੂੰ ਸੱਦਾ ਦੇ ਰਹੇ ਆ।
ਹਾਂ ਜੀ ਹਾਂ।
ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਆ ਵੀਰੇ, ਉੱਠਿਆ ਕਰੋ, ਬੱਚਿਆਂ ਨੂੰ ਉਠਾਇਆ ਕਰੋ। ਜੇ ਨਹੀਂ ਬਾਹਰ ਸਾਈਕਲ ਚਲਾ ਸਕਦੇ, ਘੱਟੋ ਘੱਟ ਗਰਾਊਂਡ ਤੱਕ ਪਹੁੰਚੋ।
ਹੂੰ
ਜੇ ਗਰਾਊਂਡ ਤੱਕ ਵੀ ਨਹੀਂ ਜਾ ਸਕਦੇ ਤਾਂ ਘੱਟੋ ਘੱਟ ਆਪਦੇ ਗਲੀ ਮੁਹੱਲੇ 'ਚ ਲਵੇ ਲਾਉਣਾ ਗੇੜਾ ਜ਼ਰੂਰ ਦਿਆ ਕਰੋ। ਸਵੇਰੇ ਗੁਰਦੁਆਰਾ ਸਾਹਿਬ ਜਾਓ, ਜਿੰਨਾ ਕਿਸੇ ਕੋਲ ਟਾਈਮ ਹੈਗਾ ਮਤਲਬ ਉਹਨਾਂ ਕੱਢਿਆ ਕਰੋ।
ਠੀਕ ਹੈ ਜੀ, ਠੀਕ ਹੈ ਜੀ।
ਧੰਨਵਾਦ ਸਾਰਿਆਂ ਦਾ ਜੀ।
ਤੇ ਇੱਧਰ ਪ੍ਰਧਾਨ ਜੀ ਨੇ ਜੀ। ਹਾਂਜੀ
ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ। ਸਵੇਰ ਵੇਲੇ ਉੱਠੋ, ਉੱਠ ਕੇ ਇਹੀ ਸਿਹਤ ਦਾ ਰਾਜ ਹੋਊ ਜੇ ਤੁਸੀਂ ਆਪਦਾ ਸਵੇਰੇ ਜਲਦੀ ਉੱਠ ਕੇ ਵਾਕ ਕਰੋਗੇ ਜਾਂ ਸਾਈਕਲਿੰਗ ਕਰੋਗੇ ਜਾਂ ਕਿਸੇ ਗਰਾਊਂਡ ਦੇ ਵਿੱਚ ਚੱਕਰ ਲਾਓਗੇ, ਤਾਂ ਤੁਹਾਨੂੰ ਸਾਰੇ ਦਿਨ ਦੀ ਜਿਹੜੀ ਆ ਸ਼ਾਂਤੀ ਉਹ ਸਵੇਰੇ ਜਦੋਂ ਮਿਲੀ ਹੋਈ ਸਾਰਾ ਦਿਨ ਤੁਹਾਡਾ ਫੁੱਲਾਂ ਵਾਂਗੂ ਵਧੀਆ ਨਿਕਲੂਗਾ ਅਤੇ ਸਿਹਤ ਲਈ ਵਧੀਆ ਤੋਂ ਵਧੀਆ ਹੋਊ।
ਹਾਂਜੀ। ਹੂੰ
ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਸਵੇਰੇ ਉੱਠ ਕੇ ਪੰਜ ਵਜੇ, ਸਾਢੇ ਪੰਜ ਵਜੇ, ਜਿਹੋ ਜਿਹਾ ਵੀ ਟਾਈਮ ਆ ਜਿੰਨਾ ਕੁ, ਕਿਉਂਕਿ ਸਵੇਰੇ ਆਪਾਂ ਕੋਈ ਕ- ਹਨੇਰੇ ਕੰਮ ਤਾਂ ਕਰਨਾ ਨਹੀਂ। ਸਭ ਤੋਂ ਸਿਹਤ ਵਾਲਾ ਕੰਮ ਜ਼ਰੂਰੀ ਵੀ ਆ ਅਤੇ ਸਿਹਤ ਲਈ ਲੋੜੀਂਦਾ ਵੀ ਆ।
ਹੂੰ
ਇਸ ਕਰਕੇ ਸਾਰੇ ਉੱਠ ਕੇ ਸਵੇਰੇ ਸਵੇਰੇ ਆਪਣੀ ਸੈਰ, ਚਾਹੇ ਸਾਈਕਲਿੰਗ, ਜਿਸ ਤਰ੍ਹਾਂ ਵੀ ਤੁਸੀਂ ਕਰ ਸਕਦੇ ਹੋ, ਉਹਦੇ ਨਾਲ ਜੁੜੋ। ਜੁੜਨ ਦੇ ਨਾਲ ਹੀ ਤੁਹਾਡੀ ਸਿਹਤ ਆ ਜਿਹੜੀ ਉਹ ਵਧੀਆ ਬਣੀ ਰਹੂ। ਕਿਉਂਕਿ ਮੈਨੂੰ ਵੀ ਮੈਂ ਸਾਲ ਦਾ ਜੁੜਿਆ ਵਾ ਕਰਕੇ ਮੇਰੀ ਸਤਾਹਠ ਸਾਲ ਦੀ ਉਮਰ ਹੋਣ ਦੇ ਬਾਵਜੂਦ ਵੀ ਮੈਂ ਆਪਣੇ ਸਾਥੀਆਂ ਨਾਲੋਂ, ਆਪਣੇ ਹਮ ਉਮਰਾਂ ਨਾਲੋਂ ਮੈਂ ਵਧੀਆ ਫੀਲ ਕਰਦਾ ਵੀ ਮੈਂ ਬਹੁਤ ਵਧੀਆ ਸਿਹਤ ਲਈ ਬੈਠਾ।
ਹੂੰ
ਇਸ ਲਈ ਸਭ ਨੂੰ ਬੇਨਤੀ ਆ ਵੀ ਜ਼ਰੂਰ ਇਸ 'ਚ ਹਿੱਸਾ ਲਿਆ ਕਰੋ, ਖਾਸ ਕਰਕੇ ਐਤਵਾਰ ਨੂੰ ਜ਼ਰੂਰ ਹਿੱਸਾ ਲਓ।
ਜੀ,
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਤੇ ਇੱਕ ਮਿੰਟ ਜੀ, ਤੇ ਇੱਧਰ ਆ ਆ ਬਾਈ ਵੀ ਜੀ ਮਹਿਲ ਕਲਾਂ ਤੋਂ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਸ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਵੀ ਤੜਕੇ ਸਾਰੇ ਉੱਠੋ, ਸਵੇਰੇ ਗਰਾਊਂਡ ਜਾਓ, ਜੋ ਵੀ ਤੁਹਾਨੂੰ ਟਾਈਮ ਮਿਲਦਾ ਤੜਕੇ ਜ਼ਰੂਰ ਜਾਇਆ ਕਰੋ ਸਾਈਕਲਿੰਗ 'ਤੇ। ਹੁਣ ਇੰਨੀ ਧੁੰਦ ਪਈ ਹੈ ਆਪਣੇ ਇਲਾਕੇ ਵਿੱਚ, ਜ਼ਰੂਰ ਜਾਇਆ ਕਰੋ। ਹੁਣ ਸਾਨੂੰ ਗਰਮੀ ਆਉਣ ਲੱਗ ਗਈ, ਘੰਟੇ ਦੀ ਦੇਖ ਲਓ, ਦੇਖੋ।
ਹੂੰ
ਬੋਲੋ।
ਠੀਕ ਹੈ ਜੀ, ਠੀਕ ਹੈ।
ਚਲੀਏ।
ਹਾਂਜੀ।
ਮੈਂ ਉਹ ਤਾਂ ਦੱਸਤਾ ਸੀਗਾ ਜੀ ਸਵੇਰੇ ਇੱਕ ਵਾਰੀ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਤੇ ਅੱਜ ਨਾ ਮਹੀਨੇ ਕੁ ਬਾਅਦ, ਲਗਭਗ ਮਹੀਨੇ ਡੇਢ ਮਹੀਨੇ ਤੋਂ ਉੱਪਰ ਹੋ ਗਿਆ, ਤੇ ਬਿਮਾਰ ਹੋਣ ਕਰਕੇ ਸਾਈਕਲ ਨਹੀਂ ਚਲਾ ਸਕੇ, ਤੇ ਅੱਜ ਚਲਾਇਆ ਗਾ ਤੇ ਠੀਕ ਹੋਇਆ ਮਾੜਾ ਜਿਹਾ, ਤਾਂ ਕੋਸ਼ਿਸ਼ ਕੀਤੀ ਹੈ ਵੀ ਆਈਏ, ਕਿਉਂਕਿ ਜੁੜੇ ਹੋਏ ਆਂਗੇ ਪਹਿਲਾਂ ਤੋਂ। ਤੇ ਤੁਸੀਂ ਵੀ ਵੱਧ ਤੋਂ ਵੱਧ ਜੁੜੋ ਜੀ ਆਪੋ ਆਪਣੇ ਪਿੰਡਾਂ ਦੇ ਵਿੱਚ। ਜੇ ਤੁਸੀਂ ਦੂਰੋਂ ਹੋਗੇ, ਜੇ ਤੁਸੀਂ ਸਾਡੇ ਇੱਥੇ ਨੇੜਲੇ ਪਿੰਡਾਂ ਦੇ ਹੋਗੇ, ਮਹਿਲ ਕਲਾਂ, ਪੰਡੋਰੀ ਜਾਂ ਨਿਹਾਲੂਵਾਲ, ਗੰਗੋਰਾ, ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੇ ਦੂਰੋਂ ਤਾਂ ਤੁਸੀਂ ਆਪੋ ਆਪਣੇ ਪਿੰਡਾਂ ਦੇ ਵਿੱਚ ਰੋਜ਼ ਸਵੇਰੇ ਜਾਂ ਸੈਰ ਕਰਿਆ ਕਰੋ, ਸਾਈਕਲਿੰਗ ਕਰਿਆ ਕਰੋ, ਕੁਛ ਨਾ ਕੁਛ ਜ਼ਰੂਰ ਸਵੇਰੇ ਜਿਹੜੀ ਉਹ ਕਸਰਤ ਕਰਿਆ ਕਰੋ, ਤਾਂ ਕਿ ਤੁਹਾਡਾ ਜਿਹੜਾ ਸਿਹਤ ਆ ਤੁਹਾਡੀ ਵਧੀਆ ਬਣੀ ਰਹੇ। ਧੰਨਵਾਦ ਜੀ। ਲਓ ਵੀ ਦੋਸਤੋ, ਘੰਟੇ ਕੁ ਦੀ ਰਾਈਡ ਕਰਕੇ ਵਾਪਸ ਪਹੁੰਚ ਗਏ ਜੀ ਆਪਾਂ ਘਰੇ। ਤੇ ਹੁਣ ਘਰੇ ਕੰਮ ਕੁਮ ਕਰਦੇ ਆਂਗੇ ਆਪਣੇ, ਤੇ ਜਿਹੜੇ ਰੋਜ਼ਾਨਾ ਆਪਾਂ ਕੰਮ ਕਰਦੇ ਹਾਂ ਡੇਲੀ ਦੇ, ਤੇ ਉਸ ਤੋਂ ਬਾਅਦ ਫਿਰ ਦੇਖਦੇ ਹਾਂ ਕੀ ਬਣਦਾ ਗਾ। ਵੀਡੀਓ ਦੇ ਨਾਲ ਜੁੜੇ ਰਹੋ ਤੁਸੀਂ ਅੱਗੇ। ਅੱਜ ਵੋਟਾਂ ਵੀ ਪੈਣੀਆਂ ਨੇ, ਉਹ ਵੀ ਮਾਹੌਲ ਦਿਖਾਵਾਂਗੇ ਤੁਹਾਨੂੰ ਆਪਾਂ। ਤੇ ਹੁਣ ਚੱਲਦੇ ਆਂਗੇ ਆਪਾਂ ਘਰੇ, ਚਾਹ ਪੀਂਦੇ ਹਾਂ, ਨਹਾਉਣੇ ਆ, ਕੰਮ ਧੰਦਾ ਕਰਦੇ ਹਾਂ, ਤੇ ਚੱਲਦੇ ਆਂਗੇ ਜੀ ਸਕੂਲ ਵੱਲ ਨੂੰ। ਟਾਰਜਨ ਚਾਹ ਪੈ ਗਈ ਬੋਤਲ 'ਚ, ਲੱਗ ਗਿਆ ਢੱਕਣ। ਲਓ ਜੀ, ਥੋੜ੍ਹਾ ਜਿਹਾ ਟੇਢਾ ਲੱਗ ਗਿਆ। ਨਹਾ ਨੂਹ ਕੇ ਤਿਆਰ ਹੋ ਗਏ ਆਪਾਂ, ਕੱਪੜੇ ਪਾ ਲਏ ਵਧੀਆ। ਤੇ ਹੁਣ ਨਾ ਵੋਟਾਂ ਵਾਲੇ ਚੱਲਦੇ ਆਂਗੇ ਆਪਾਂ, ਕੀ ਮਾਹੌਲ ਚੱਲ ਆ ਵੋਟਾਂ ਵਾਲਿਆਂ ਦਾ ਦੇਖਦੇ ਆਂਗੇ, ਤੇ ਨਾਲੇ ਵੋਟ ਪਾਏ ਜੀ ਆਪਾਂ, ਤੇ ਮੋਟਰਸਾਈਕਲ ਤੇ ਹੀ ਜਾਵਾਂਗੇ। ਬਾਕੀ ਤੇ ਇਹਦਾ ਜ਼ੋਰ ਸਟ੍ਰੀਕਾਂ ਤੇ ਹੈ।
ਆ ਦੱਸ ਸੁਣੀ ਆ, ਦੱਸਿਓ ਵੀ ਸਾਰੇ ਜਾਣੇ।
ਹਾਂ ਹਾਂ, ਵਧੀਆ ਵਧੀਆ, ਠੀਕ ਹੈ। ਚੱਲ ਚੱਲੀਏ ਮਾਂ, ਲੇਟ ਵਾਲੇ ਹੋਵਾਂਗੇ ਆਪਾਂ।
ਹੁਣ ਵੋਟਰ ਕਾਰਡ ਚੱਕ ਲਿਆ।
ਜਾਂ ਚੱਕ ਲਿਆ ਭੱਜ। ਵਿਆਹ ਤੇ ਜਾਣਾ, ਇੰਨਾ ਤਿਆਰ ਹੋ ਗਿਆ।
ਤੇ ਲਓ ਵੀ ਚੱਲਦੇ ਆਂਗੇ ਵੋਟ ਪਾਉਣ ਤੇ ਦਿਖਾਉਣਾ ਤੁਹਾਨੂੰ ਵੋਟਾਂ ਵਾਲਾ ਦਾ ਕੀ ਮਾਹੌਲ ਚਾਲ ਆ। ਵੈਸੇ ਤਾਂ ਠੰਡਾ ਜਿਹਾ ਲੱਗਦਾ ਗਾ ਕੰਮ, ਕਿਉਂਕਿ ਸਰਪੰਚੀ ਸਰਪੰਚੀ ਵਾਲੀਆਂ ਵੋਟਾਂ 'ਤੇ ਜ਼ਿਆਦਾ ਹੁੰਦਾ ਗਾ। ਤੇ ਬਾਕੀ ਉੱਥੇ ਜਾ ਕੇ ਪਤਾ ਲੱਗੂਗਾ, ਦੇਖਦੇ ਆਂਗੇ ਜਾ ਕੇ, ਨਾਲੇ ਵੋਟ ਪਾਏ ਆਉਂਦੇ ਆਂਗੇ ਆਪਾਂ। ਸਮੋਸੇ ਬਹੁਤ ਸਵਾਦ ਸੀਗੇ ਇਹਦੇ, ਕੱਲ੍ਹ ਖਾਧੇ ਸੀ ਅਸੀਂ ਪਰਸੋਂ, ਉਦਣ ਤੂੰ ਲਿਆਇਆ ਸੀ ਜਿੱਦਣ ਉਦਣ ਖਾਧੇ ਸੀ, ਬੜੇ ਘੈਂਟ ਨੇ ਸਮੋਸੇ।
ਹਾਂ।
ਤੂੰ ਐਵੇਂ ਹੀ ਕਰੀ ਗਿਆ, ਵਧੀਆ ਨਹੀਂ ਹੁੰਦੇ। ਵੋਟਾਂ ਵਾਲਾ ਮਾਹੌਲ ਤਾਂ ਠੰਡਾ ਜਿਹਾ ਲੱਗਦਾ ਗਾ ਤੈਨੂੰ ਹੈਂ?
ਹਾਂ,
ਮਾਹੌਲ ਤਾਂ ਵੋਟਾਂ ਦਾ ਠੰਡਾ ਜਿਹਾ ਲੱਗਦਾ,
ਇਹ ਕਿਹੜਾ ਸਰਪੰਚੀ ਦੀਆਂ ਨੇ?
ਸਰਪੰਚ ਏਰੀਆ 'ਚ ਹੁੰਦਾ ਗਾ ਜ਼ਿਆਦਾ ਤਾਂ। ਉਹ ਟੈਂਟ ਟੁੰਟ ਲਾਈ ਬੈਠੇ ਹੈਗੇ
ਬੀਜੇਪੀ ਨੂੰ ਹੈ, ਬੀਜੇਪੀ ਨੂੰ ਬਣੀ।
ਹੈਂ। ਜੇ ਬੱਸ ਚੱਲੇ ਸਾਰਿਆਂ ਨੂੰ ਪਤਾ ਹੀ, ਮੇਰੇ ਮੈਂ ਤਾਂ ਕਿਸੇ ਨੂੰ ਵੀ ਨਹੀਂ ਬੋਲਣਾ।
ਹਾਂ,
ਹਾਂਜੀ, ਨਹੀਂ ਨਹੀਂ,
ਨਹੀਂ ਨਹੀਂ, ਕੋਈ ਨਹੀਂ ਜੀ, ਸਾਰਿਆਂ ਨਹੀਂ ਪਾਵਾਂਗੇ।
ਸਾਰਿਆਂ ਨੂੰ ਪਾ ਦਾਂਗੇ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਪਹਿਲਾਂ ਤਾਂ ਮੈਂ ਲਾਉਣ ਲੱਗਿਆ ਜੈਕਾਰਾ ਜਿਹਾ,
ਹਾਂ,
ਇੱਥੇ ਰੋਕ ਲਿਓ।
ਗਾਹਾਂ ਰੋਕ, ਗਾਹਾਂ ਰੋਕ।
ਹਾਂ, ਬਹੁਤ ਡਿਊਟੀ ਲੱਗੀ ਸੀ ਇੱਧਰ ਮੁੰਡਿਆਂ ਦੀ।
ਨੰਬਰ ਲਿਖਿਆ ਤੂੰ ਕਿ ਨਵੀਂ ਵੋਟ ਆ।
ਨਾਲੇ ਪਰਚੀਆਂ ਪੁਰਚੀਆਂ ਕੱਟੀ ਜਾਂਦੇ ਆ, ਪ੍ਰਧਾਨ ਹੋਣੀ ਬੈਠੇ ਉਰੇ।
ਠੀਕ ਆ, ਨਵੀਂ ਹੋਈ ਆ ਮੇਰੀ।
ਕਿੰਨਾ ਨੰਬਰ ਵਾਰਡ ਆ ਆਪਣਾ?
ਕਿੰਨਾ ਤੂੰ ਦੱਸ, ਕੱਢ ਦਿੰਨੇ ਅਸੀਂ।
ਮੇਰਾ ਤਿੰਨ ਆ, ਮੇਰਾ ਤਿੰਨ ਆ।
ਤੇਰੇ ਕੋਲ ਹੈਗਾ?
ਹੈਗਾ ਮੇਰੇ ਕੋਲ ਤਾਂ, ਮੈਂ ਤਾਂ ਲੈ ਕੇ ਆਇਆ ਚੱਕ ਕੇ।
ਕਿਹੜੇ ਕਿਹੜੇ ਚੋਣ ਨਿਸ਼ਾਨ?
ਛੱਡ ਭਾਈ ਇਹਨੂੰ, ਮੇਰੇ ਕੋਲ ਪਹੁੰਚਾਇਆ ਕਰ ਐ
ਝਾੜੂ।
ਹੂੰ, ਆਪਣਾ ਵਾਲਾ ਝਾੜੂ ਆ ਬਾਈ।
ਤੂੰ ਲਾਸਟ ਤੇ ਪਈ ਆ ਯਾਰ। ਓਏ ਕਿੱਥੇ ਪਈ ਆ ਇਹਦੀ?
ਚਾ ਖੜ ਜਾ, ਮੂਹਰੋਂ ਦਿਖਾਉਣੇ ਆਗੇ ਟੇਬਲ ਤੁਹਾਨੂੰ ਸਾਰਿਆਂ ਨੂੰ। ਹੋਰ ਜੀ ਠੀਕ ਹੋ? ਲਓ ਜੀ, ਡਿਊਟੀ ਮੈਨ ਬੰਦੇ ਬੈਠੇ ਹੈਗੇ ਸਾਰੇ। ਇਹ ਸਵੇਰ ਤੋਂ ਡਿਊਟੀਆਂ ਚੱਲ ਰਹੀਆਂ ਨੇਗੀਆਂ।
ਕਿੰਨਾ ਨੰਬਰ ਵਾਰਡ ਆ?
ਲਓ ਭਾਈ, ਉਹ ਪਿੱਛੇ ਬਜ਼ੁਰਗ ਬੈਠੇ ਨੇਗੇ।
ਇਹ ਤੇਈ ਵਾਲੀ ਆ।
ਉਹ ਸਾਹਮਣੇ ਸਕੂਲ ਆ ਗਿਆ ਜੀ ਆਪਣਾ, ਵੋਟਾਂ ਪੈ ਰਹੀਆਂ ਨੇ ਆਪਣੀਆਂ ਝੀਲ ਵਾਲੇ ਸਕੂਲ 'ਚ। ਮਾਨ ਕਿਹੜੀ ਲੇਕ ਆ ਓਏ ਇਹ? ਬਠਿੰਡੇ ਵਾਲੀ ਆ ਹਨਾ, ਬਠਿੰਡਾ ਲੇਕ ਆ ਇਹ। ਦੇਖ ਲਓ, ਨਿੱਕਾ ਜਿਹਾ ਜਵਾਕ ਗੱਡੀ ਚਲਾਈ ਜਾਂਦਾ ਹੈਗਾ ਮਾਨ। ਹੂੰ ਮਾਨ ਨੂੰ ਮਾਨ ਦਾੜੀ ਮਿਲ ਗਿਆ ਹੁਣ ਪੂਰੇ ਐਨ। ਇਹਨਾਂ ਦਾ ਗਰੁੱਪ ਗੈਂਗ, ਸਰਕਾਰੀ ਮਿਡਲ ਸਕੂਲ ਗੰਗੋਹਰ, ਤੇ ਸਕੂਲ ਦੇ ਵਿੱਚ ਪੈਣੀਆਂ ਨੇਗੀਆਂ ਜੀ ਵੋਟਾਂ। ਚੱਲਦੇ ਆਂਗੇ ਜੀ ਆਪਾਂ ਅੰਦਰ। ਚਲੋ ਵੀ ਪਾਤੀ ਵੋਟ ਆਪਾਂ ਤਾਂ, ਆਹ ਲਾਤਾ ਨਿਸ਼ਾਨ। ਇਹਦੀ ਵੋਟ ਪਈ ਨਹੀਂ ਹੈਗੀ।
ਸਾਡੀ ਪਈ ਨਹੀਂ।
ਇਹ ਕਹਿੰਦੇ ਵੀ ਸਾਡਾ ਹਿਸਾਬ ਚੱਲ ਰਿਹਾ ਹੈਗਾ ਦੋ ਹਜ਼ਾਰ ਤੇਈ ਦੇ ਹਿਸਾਬ ਨਾਲ, ਵੀ ਤੂੰ ਆਇਆਗਾ ਦੋ ਹਜ਼ਾਰ ਪੱਚੀ ਦੇ ਵਿੱਚ, ਤੇਰੀ ਪਹਿਲੀ ਵੋਟ ਆ, ਵੀ ਤੇਰੀ ਵੋਟ ਨਹੀਂ ਪੈਣੀ ਹੈਗੀ। ਤੂੰ ਪੰਜਾਬ ਦੇ ਕਿਸੇ ਕੰਮ ਦਾ ਨਹੀਂ ਓਏ, ਤੂੰ ਜਾ ਸਕਦਾ ਗਾ, ਤੂੰ ਨਿਕਲ ਇੱਥੋਂ ਦੇਸ਼ ਚੋਂ, ਤੇਰਾ ਕੋਈ ਕੰਮ ਨਹੀਂ ਹੈਗਾ। ਤੇ ਬਸ ਹੁਣ ਆਪਾਂ ਚੱਲਦੇ ਆਂਗੇ ਵਾਪਸ। ਇਹ ਮਾਨ ਦੇ ਗੈਂਗ ਮੈਂਬਰ ਨੇ ਸਾਰੇ, ਆਪਾਂ ਤਾਂ ਬਚ ਕੇ ਲੰਘਾਂਗੇ ਦੂਰੋਂ ਦੀ ਹੋ ਕੇ।
ਉਹ ਸਾਡਾ ਪੋਲ ਕਹਿੰਦਾ ਤੁਸੀਂ ਫੁੱਦੂ ਹੋ।
ਇਹ ਭਾਈ ਇਹਦੇ ਗੈਂਗ ਮੈਂਬਰ ਨੇ ਜੀ, ਆਪਾਂ ਨਹੀਂ ਇਹਨਾਂ 'ਚ ਰਹਿੰਦੇ, ਇਹ ਗੈਂਗਸਟਰ ਜੇ। ਬੋਲਤਾ ਬੋਲਤਾ ਮੈਂ ਤਾਰੀਫ ਪੂਰੀ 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 ਫੁੱਲ ਤਾਰੀਫ ਕਰਤੀ।
ਟਾਰਗੇਟ ਦਾ ਵੰਡਰ ਕਾਰਡ ਇੱਕ ਤੋਤਾ।
ਮੈਂ ਕਹਿਤਾ, ਮੈਂ ਕਿਹਾ ਵੀ ਇਹ ਗੈਂਗ ਜਿਹੜੀ ਆਪਾਂ ਇਹਨਾਂ ਦੇ ਵਿੱਚ ਨਹੀਂ ਪੈਂਦੇ, ਗੈਂਗਸਟਰ ਬੰਦੇ ਨੇ ਇਹ ਥੋੜ੍ਹੇ ਜਿਹੇ।
ਹਾਂ
ਠੀਕ ਹੈ ਜੀ। ਉਹ ਦੂਜਾ ਹੀ ਲੱਗਦਾ ਉਹਦੇ ਵਾਲਾ ਓਏ, ਕੇ ਜੀ ਐਫ ਵਾਲਾ ਉਹ।
ਰੋਕੀ।
ਹਾਂ।
ਹਾਏ।